ਆਹ ਦੇਖੋ, ਆਹ ਸ਼ਰੇਆਮ ਪੰਜਾਬ ਦੇ ਹਾਲਾਤ ਨੇ। ਆਹ ਇੱਕ ਮੁੰਡਾ ਹੈਂਡੀਕੈਪ ਜਿਹੜਾ ਆਪਣੀ ਦੁਕਾਨ ਚਲਾ ਰਿਹਾ ਔਰ ਇੱਕ ਦਾਅ ਲੈ ਕੇ ਬੰਦਾ ਆਉਂਦਾ ਤੇ ਉਹਦਾ ਇਹਦੇ 'ਚ ਸੱਤਰ ਹਜ਼ਾਰ ਰੁਪਈਆ ਲੈ ਕੇ ਫਰਾਰ ਹੋ ਜਾਂਦਾ। ਔਰ ਇਹ ਕਿਉਂਕਿ ਫਿਜ਼ੀਕਲੀ ਫਿੱਟ ਨਹੀਂ ਹੈਗਾ, ਇਸ ਕਰਕੇ ਉਹਦੇ ਪਿੱਛੇ ਵੀ ਨਹੀਂ ਭੱਜ ਸਕਿਆ, ਰੌਲਾ ਨਹੀਂ ਪਾ ਸਕਿਆ। ਤੇ ਆਹ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਬਣੇ ਹੋਏ ਨੇ, ਸਾਹਮਣੇ ਆ ਤੁਹਾਡੇ। ਆਹ ਮੈਂ ਦੁਬਾਰਾ ਦਿਖਾ ਦਿੰਦਾ। ਆਹ ਲਓ, ਆਹ ਆ ਗਿਆ, ਆ ਆ ਇਹ ਬੈਠਾ ਇੱਥੇ ਹੀ ਇਸੇ ਥਾਂ ਤੇ, ਤੇ ਆਹ ਲੈ ਕੇ ਆਹ ਦੇਖੋ, ਆਹ ਭੱਜ
ਆਹ ਦਿਖਾ,
ਆਹ ਬੰਦਾ ਜਿਹੜਾ, ਆਹ ਦੇਖੋ ਇਹਦੇ ਹੱਥ 'ਚ ਦਾਅ ਵਾ।
ਆ ਬੈਗ ਫੜਿਆ ਉਹਦੇ ਹੱਥ 'ਚ।
ਕੈਮਰੇ ਹੋ
ਇਹਨੂੰ ਕੱਢ
ਆਹ
ਆ ਬੈਗ ਲੈ ਕੇ ਫਰਾਰ ਹੋ ਗਿਆ।
ਆਹ ਦਾਅ ਵਾ,
ਆ ਬੈਗ ਹੱਥ 'ਚ ਫੜਿਆ।
ਆ ਬੈਗ ਫੜਿਆ ਜੀ।
ਆਹ ਬੰਦੇ ਦਾ ਮੂੰਹ ਢੱਕਿਆ ਹੋਇਆ ਤੇ ਆਹ ਬੈਗ ਜਿਹੜਾ ਆਹ ਹੱਥ 'ਚ ਫੜਿਆ। ਇਹ ਹਾਲਾਤ ਨੇ ਪੰਜਾਬ ਦੇ ਅੱਜ। ਮਤਲਬ ਕਿ ਆਮ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਆ ਕੋਈ ਵੀ ਸੁਰੱਖਿਆ ਹੈ ਨਹੀਂ ਗੀ, ਬਹੁਤ ਬੁਰਾ ਹਾਲ ਆ। ਇਹ ਅੱਜ ਪਿੰਡ ਬੀਬੀਪੁਰ, ਜਿਹੜਾ ਕਿ ਖੰਨੇ ਦਾ ਪਿੰਡ ਆ, ਖੰਨੇ ਹਲਕੇ ਦਾ, ਉੱਥੇ ਦੇ ਆ ਹਾਲਾਤ ਨੇ ਤੇ ਹਾਲੇ ਤੱਕ ਇਹਨਾਂ ਨੂੰ ਕੋਈ ਇਨਸਾਫ ਦੀ ਜਿਹੜੀ ਆ ਉਹ ਕੋਈ ਆਸ ਨਹੀਂ ਦਿਖਾਈ ਦੇ ਰਹੀ। ਸੋ ਅੱਜ ਅਸੀਂ ਇਹਨਾਂ ਦਾ ਪਤਾ ਲੈਣ ਆਏ ਆ। ਕੋਈ ਗੱਲ ਨਹੀਂ, ਤੁਹਾਡੇ ਨਾਲ ਆ, ਅਸੀਂ ਵੀ ਅਫਸਰਾਂ ਨਾਲ ਗੱਲ ਕਰਾਂਗੇ, ਪਰ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਔਰ ਇਹ ਜਿਹੜਾ ਵਾ ਸਾਰਾ ਸਿਆਸੀਕਰਨ ਹੋ ਚੁੱਕਿਆ।
ਜੀ ਜੀ, ਠੀਕ ਹੈ। ਨਹੀਂ ਨਹੀਂ, ਬਿਲਕੁਲ ਜੀ, ਹਾਂਜੀ
ਇਹ ਤਾਂ ਸਿਰਫ ਆਪਣੇ ਜਿਹੜੇ ਸਿਆਸੀ ਵਿਰੋਧੀ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗੇ ਹੋਏ ਨੇ।
ਹਾਂਜੀ ਹਾਂ
ਇਹਨਾਂ ਨੂੰ ਆ ਜਿਹੜੇ ਗੁੰਡੇ ਅਨਸਰ ਨੇ ਜਾਂ ਜਿਹੜੇ ਮਾੜੇ ਅਨਸਰ ਨੇ, ਗੈਂਗਸਟਰ ਨੇ, ਚੋਰ ਨੇ, ਡਕੈਤ ਨੇ, ਨਸ਼ਿਆਂ ਵਾਲੇ ਨੇ, ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਖੁੱਲ੍ਹ ਦਿੱਤੀ ਹੋਈ ਹੈ।
ਹਾਂਜੀ, ਕੋਈ ਲੱਗ ਹਾਂਜੀ, ਬਿਲਕੁਲ।
ਸੋ ਆਹ ਹਾਲਾਤ।
ਇਹ ਦਿਨੇ ਹੋਇਆ, ਦੇਖੋ, ਦੁਪਹਿਰੇ ਦੋ ਵੱਜ ਕੇ ਦਸ ਮਿੰਟ ਤੇ ਜੀ।
ਹੂੰ ਦੁਪਹਿਰੇ ਦੋ ਵਜੇ
ਦੋ ਦੋ ਵਜੇ ਜੀ।
ਹਾਂਜੀ, ਦੁਪਹਿਰੇ ਦੋ ਵਜੇ ਜੀ, ਬਾਰਿਸ਼ ਪੈਂਦੀ ਸੀਗੀ।
ਤੁਸੀਂ ਇਕੱਲੇ ਹੀ ਸੀਗੇ?
ਦੋਵੇਂ ਭਰਾ ਹੈਂਡੀ ਇਹ ਦੋਵੇਂ ਭਰਾ ਹੈਂਡੀਕੈਪ ਨੇ, ਇੱਕ ਮਗਰ ਖੜਾ ਤੁਹਾਡੇ, ਇਹ ਵੀ ਹੈਂਡੀਕੈਪ ਆ ਭਰਾ ਇਹਦਾ।
ਹਾਂਜੀ।
ਕੋਈ ਕਰਨ ਵਾਲਾ ਨਹੀਂ ਜੀ।
ਇੱਕ ਬਾਹਰੇ ਫੋਟੋ ਜਿਹੜੇ ਹਾਕਾਂ ਮਾਰਦੇ ਨੇ ਜਵਾਕ ਜੀ, ਉਹ ਉਹ ਹੈਗੀ ਆ
ਮੈਂ ਹੀ ਆ ਇਕੱਲਾ ਚਾਚਾ ਇਹਨਾਂ ਦਾ ਜੀ ਹੁਣ।
ਅੱਛਾ,
ਵੀਡੀਓ।
ਮੈਂ ਇਕੱਲਾ ਚਾਚਾ ਇਹਨਾਂ, ਦੋਵੇਂ ਹੈਂਡੀਕੈਪ ਨੇ। ਇਹਦੇ ਘਰ ਵਾਲੀ ਵੀ ਹੈਂਡੀਕੈਪ ਆ, ਉਹ ਵੀ ਗਲਾਸ ਚੱਕ ਕੇ ਤੁਰ ਨਹੀਂ ਸਕਦੀ। ਬੇਸ਼ੱਕ ਤੁਸੀਂ ਦੇਖ ਸਕਦੇ ਹੋ।
ਕੋਈ ਨਹੀਂ, ਕੋਈ।
ਹਾਂਜੀ, ਫਿਰ।